ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ, ਅੱਜ ਦਿਨ ਹੈਗਾ ਜੀ 4 ਤਰੀਕ, 4 ਜਨਵਰੀ, ਤੇ ਧੁੰਦ ਦਾ ਤੇ ਬੱਦਲ ਦਾ ਕਹਿਰ ਆ ਇਸ ਵੇਲੇ ਪੰਜਾਬ ਵਿੱਚ। ਤੇ ਮੇਰੇ ਤੁਸੀਂ ਪਿੱਛੇ ਸੀਨ ਵੇਖਿਆ ਵਾ, ਗਰਾਊਂਡ ਦਾ ਲੈਵਲ ਹੋ ਰਿਹਾ ਵਾ, ਗਰਾਊਂਡ ਵਗ ਰਹੀ ਆ। ਪੰਜਾਬ ਸਰਕਾਰ ਦੀਆਂ ਹਦਾਇਤਾਂ ਹੋਈਆਂ ਵਾ, ਇੱਥੇ ਇੱਕ ਸਟੇਡੀਅਮ ਬਣਨਾ ਸਕੂਲ 'ਚ, ਬਹੁਤ ਸ਼ਾਨਦਾਰ ਬਣਨਾ ਵਾ। ਹੁਣ ਲੇਜ਼ਰ ਥੈਰੇਪੀ ਚੱਲਣ ਲੱਗੀ ਆ, ਇਹ ਵੀ ਕੰਮ ਨਾਲ ਚੱਲਣਾ ਵਾ। ਅੱਜ ਸਾਡੇ ਸਾਇੰਸ ਮੇਲਾ ਤੇ ਮੈਥ ਮੇਲਾ ਦੋਵੇਂ ਨਾਲ ਚੱਲਣਗੇ। ਤੁਹਾਨੂੰ ਅੱਜ ਆਪਾਂ ਵਿਖਾਵਾਂਗੇ ਸਾਇੰਸ ਮੇਲਾ ਤੇ ਮੈਥ ਮੇਲੇ ਦੀਆਂ ਕੁਝ ਝਲਕੀਆਂ। ਸੋ ਵੀਡੀਓ ਨਵੇਂ ਚੈਨਲ ਤੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਅੱਜ ਠੰਡ ਦਾ ਦੌਰ ਜਾਰੀ ਆ। ਚਲੋ ਮਿਲਦੇ ਤੁਹਾਨੂੰ ਅਸੀਂ ਮੇਲੇ ਵਿੱਚ।
ਮੇਰਾ ਨਾਮ ਸਿਮਰਨ ਹੈ। ਮੈਂ ਛੇਵੀਂ ਏ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਦਾ ਮੇਰਾ ਇਹ ਪ੍ਰੈਕਟੀਕਲ ਹੈ। ਪੱਤੇ ਦੇ ਭਾਗ: ਮੱਧ ਸਿਰਾ, ਲੈਮੀਨਾ, ਪੱਤਾ ਆਧਾਰ, ਪੱਤੇ ਦੀ ਡੰਡੀ ਤੇ ਸਿਰਾ।
ਕੋਈ ਐਗਜ਼ਾਮਪਲ ਵੀ ਲਿਆਂਦਾ, ਪੱਤਾ ਲਿਆਂਦਾ ਵਾ?
ਹਾਂਜੀ, ਕਿੱਥੇ ਗਿਆ?
ਆਹ ਲੈ ਪੱਤਾ ਤੇਰਾ।
ਹਾਂ, ਇੱਥੋਂ ਵਿਖਾ।
ਹਾਂਜੀ।
ਠੀਕ ਆ, ਪਤਾ ਲੱਗ ਗਿਆ ਨਾ ਕਿੱਦਾਂ ਹੁੰਦਾ?
ਹਾਂਜੀ।
ਇਹ ਤੇ ਆ ਜਿੱਦਾਂ
ਹਾਂਜੀ ਸਰ ਜੀ, ਆ ਮੱਧ ਸਿਰਾ ਤੇ ਆ ਲੈਮੀਨਾ, ਆ ਪੱਤਾ ਆਧਾਰ, ਇਹ ਮੱਧ ਸਿਰਾ ਤੇ ਆ ਡੰਡੀ।
ਠੀਕ ਆ। ਚੱਲ।
ਮੇਰਾ ਨਾਮ ਜੈਸਮੀਨ ਹੈ, ਮੇਰੀ ਕਲਾਸ ਛੇਵੀਂ ਏ ਹੈ। ਅੱਜ ਦਾ ਮੇਰਾ ਪ੍ਰੈਕਟੀਕਲ ਇਹ ਹੈ, ਮੂਸਲ ਜੜ੍ਹ ਅਤੇ ਰੇਸ਼ੇਦਾਰ ਜੜ੍ਹ। ਇਹ ਮੂਸਲ ਜੜ੍ਹ ਹੈ ਤੇ ਇਹ ਰੇਸ਼ੇਦਾਰ ਜੜ੍ਹ ਹੈ।
ਜੜ੍ਹ ਇਹਦੀ ਲੱਥ ਗਈ ਆ, ਪਰ ਚਲੋ ਪਤਾ ਲੱਗ ਜਾਂਦਾ ਵਾ।
ਹਾਂ, ਕਹਿੰਦੀ ਸਰ ਜੀ, ਆ ਜ਼ਰੂਰ।
ਨਹੀਂ, ਉਹ ਜੜ੍ਹ ਇੱਥੋਂ ਲੱਥ ਗਈ, ਚਲ ਕੋਈ ਗੱਲ ਨਹੀਂ, ਠੀਕ ਆ, ਕੋਈ ਨਹੀਂ।
मेरा नाम अमनदीप कौर है ਤੇ ये है मेरा आज का प्रैक्टिकल। ये वर्तिकाग्र है और ये वर्तिका ਅੰਕੋਸ਼ ਤੇ ਇਹਨਾਂ ਸਾਰਿਆਂ ਨੂੰ ਮਿਲਾਕਰ ਇਸ ਤਰੀਕੇ ਬਣਦਾ ਹੈ। ਤੇ ਫਿਰ ਆ ਪਰਾਗਕੋਸ਼ ਤੇ ਤੰਤੂ ਤੇ ਇਹਨਾਂ ਤੇ ਆ ਪੰਖੜੀਆਂ ਤੇ ਹਰੀ ਪੱਤੀਆਂ ਤੇ ਡੰਡੀ ਤੇ ਪਰਾਗਕੋਸ਼ ਤੇ ਤੰਤੂ ਨੂੰ ਮਿਲਾ ਕੇ ਪੁੰਕੇਸਰ ਬਣਦਾ ਹੈ।
ਮਾਡਲ ਵੀ ਲਿਆਂਦਾ ਫੁੱਲ ਦਾ?
ਹਾਂਜੀ ਸਰ ਜੀ।
ਬੀਜਾਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਬੀਜ ਪੱਤਰੀ ਪੌਦਿਆਂ ਦੇ ਬੀਜਾਂ ਬਾਰੇ ਗੱਲ ਕਰਾਂਗੇ। ਜਦ ਇਹਨਾਂ ਨੂੰ ਅਸੀਂ ਤੋੜਦੇ ਹਾਂ ਤਾਂ ਇਹ ਇੱਕ ਸਮਾਨ ਨਹੀਂ ਟੁੱਟਦੇ, ਜਦੋਂ ਕਿ ਇਸ ਦੇ ਉਲਟ ਦੋ ਬੀਜ ਪੱਤਰੀ ਪੌਦਿਆਂ ਦੇ ਜਿਹੜੇ ਬੀਜ ਹੁੰਦੇ ਹਨ, ਉਹ ਜਦੋਂ ਆਪਾਂ ਉਹਨਾਂ ਨੂੰ ਤੋੜਦੇ ਹਾਂ ਤਾਂ ਉਹ ਸਮਾਨਤਰ ਟੁੱਟ ਜਾਂਦੇ ਹਨ। ਇਹਨਾਂ ਨੂੰ ਦਲਦਾਂ ਵਾਲੇ ਬੀਜ ਵੀ ਕਿਹਾ ਜਾਂਦਾ ਹੈ। ਹੁਣ ਇਹਨਾਂ ਦੇ ਅਸੀਂ ਪੱਤਿਆਂ ਬਾਰੇ ਗੱਲ ਕਰਾਂਗੇ। ਇੱਕ ਬੀਜ ਪੱਤਰੀ ਦੇ ਪੱਤੇ ਜੋ ਹਨ, ਜਿਸ ਅਸੀਂ ਇਹਨਾਂ ਨੂੰ ਤੋੜਦੇ ਹਾਂ ਤਾਂ ਇਹ ਸਮਾਨਤਰ ਟੁੱਟ ਜਾਂਦੇ ਹਨ, ਪਰ ਜਦੋਂ ਕਿ ਦੋ ਬੀਜ ਪੱਤਰੀ ਪੌਦੇ ਦੇ ਜਦੋਂ ਅਸੀਂ ਪੱਤੇ ਤੋੜਦੇ ਹਾਂ ਤਾਂ ਇਹ ਸਮਾਨਤਰ ਨਹੀਂ ਟੁੱਟਦੇ, ਇਹ ਜਾਲੀਦਾਰ ਹੁੰਦੇ ਹਨ, ਇਹ ਸਮਾਨਤਰ ਨਹੀਂ ਟੁੱਟਦੇ। ਹੁਣ ਆਪਾਂ ਇਹਨਾਂ ਦੀ ਜੜ੍ਹਾਂ ਬਾਰੇ ਗੱਲ ਕਰਾਂਗੇ। ਇੱਕ ਬੀਜ ਪੱਤਰੀ ਪੌਦਿਆਂ ਦੀ ਜੜ੍ਹ ਜਿਹੜੀ ਹੁੰਦੀ ਹੈ, ਉਹ ਰੇਸ਼ੇਦਾਰ ਜੜ੍ਹ ਹੁੰਦੀ ਹੈ। ਇਹਨਾਂ ਦੀ ਕੋਈ ਮੁੱਖ ਜੜ੍ਹ ਨਹੀਂ ਹੁੰਦੀ, ਇਹ ਸਾਰੀਆਂ ਜੜ੍ਹਾਂ ਵੱਖੋ ਵੱਖਰੀਆਂ ਅਤੇ ਹੁੰਦੀਆਂ ਹਨ। ਪਰ ਜਦੋਂ ਕਿ ਦੋ ਬੀਜ ਪੱਤਰੀ ਦੀਆਂ ਜੜ੍ਹਾਂ ਜਿਹੜੀਆਂ ਹੁੰਦੀਆਂ ਹਨ, ਉਹ ਇੱਕ ਮੁੱਖ ਜੜ੍ਹ ਹੁੰਦੀ ਹੈ, ਬਾਕੀ ਸਾਰੀਆਂ ਸਹਾਇਕ ਜੜ੍ਹਾਂ ਹੁੰਦੀਆਂ ਹਨ। ਆਪਾਂ ਇਹਨਾਂ ਨੂੰ ਮੂਸਲਦਾਰ ਜੜ੍ਹ ਵੀ ਕਹਿੰਦੇ ਹਾਂ। ਹੁਣ ਆਪਾਂ ਇਹਨਾਂ ਦੇ ਫੁੱਲਾਂ ਬਾਰੇ ਗੱਲ ਕਰਾਂਗੇ। ਇੱਕ ਬੀਜ ਪੱਤਰੀ ਦੇ ਜਿਹੜੇ ਫੁੱਲ ਹੁੰਦੇ ਹਨ, ਉਹ ਤਿੰਨ ਦੇ ਗੁਣਜ ਹੁੰਦੇ ਹਨ, ਤਿੰਨ ਹੁੰਦੇ ਹਨ, 3, 6 ਜਾਂ 9 ਹੁੰਦੇ ਹਨ। ਅਤੇ ਦੋ ਬੀਜ ਪੱਤਰੀ ਦੇ ਜਿਹੜੇ ਫੁੱਲ ਹੁੰਦੇ ਹਨ, ਉਹ ਪੰਜ ਦੇ ਗੁਣਜ ਹੁੰਦੇ, 5 ਹੁੰਦੇ ਹਨ, 10, 15, 20 ਹੁੰਦੇ ਹਨ।
ਸਮਤਲ ਦਰਪਣ। ਅੱਜ ਅਸੀਂ ਸਮਤਲ ਦਰਪਣ ਬਾਰੇ ਗੱਲ ਕਰਨ ਜਾ ਰਹੇ ਹਾਂ। ਸਮਤਲ ਦਰਪਣ ਵਿੱਚ ਪ੍ਰਤੀਬਿੰਬ ਅੰਦਰਲੀ ਸਾਈਡ ਹੀ ਦਿਖਾਈ ਦੇਵੇਗਾ। ਇਸ ਨੂੰ ਅਸੀਂ ਬਾਹਰ ਪਰਦੇ ਤੇ ਐਕਸਪਲੇਨ ਨਹੀਂ ਕਰ ਸਕਦੇ। ਸਮਤਲ ਦਰਪਣ ਵਿੱਚ ਵਸਤੂ ਉਨੀ ਹੀ ਦੂਰੀ ਤੇ ਬਣਦੀ ਹੈ ਜਿੰਨੀ ਦੂਰ ਵਸਤੂ ਰੱਖੀ ਜਾਵੇਗੀ। ਜਿਵੇਂ ਕਿ ਅਸੀਂ ਵਸਤੂ ਨੂੰ 4 ਨੰਬਰ ਤੇ ਰੱਖਦੇ ਹਾਂ ਤਾਂ ਸਮਤਲ ਦਰਪਣ ਵਸਤੂ ਨੂੰ 4 ਨੰਬਰ ਤੇ ਰੱਖਦੇ ਹਾਂ ਤਾਂ ਪ੍ਰਤੀਬਿੰਬ ਨੰਬਰ 4 ਤੇ ਆਵੇਗਾ। ਜੇ ਨੰਬਰ 10 ਤੇ ਰੱਖਦੇ ਹਾਂ ਤਾਂ ਪ੍ਰਤੀਬਿੰਬ ਨੰਬਰ 10 ਤੇ ਆਵੇਗਾ। ਸਮਤਲ ਦਰਪਣ ਵਿੱਚ ਖੱਬਾ ਪਾਸਾ ਸੱਜਾ ਤੇ ਸੱਜਾ ਪਾਸਾ ਖੱਬਾ ਦਿਖਾਈ ਦੇਵੇਗਾ। ਜਿਵੇਂ ਕਿ ਅਸੀਂ ਦਰਪਣ ਦੇ ਸਾਹਮਣੇ ਖੜੇ ਹੋਵਾਂਗੇ ਤਾਂ ਸਾਡਾ ਸੱਜਾ ਪਾਸਾ ਖੱਬਾ ਨਜ਼ਰ ਆਵੇਗਾ ਤੇ ਖੱਬਾ ਪਾਸਾ ਸੱਜਾ ਨਜ਼ਰ ਆਵੇਗਾ।
ਮੇਰਾ ਨਾਮ ਪ੍ਰਭਜੋਤ ਸਿੰਘ ਹੈ। ਮੈਂ ਨੌਵੀਂ ਸੀ ਜਮਾਤ ਵਿੱਚ ਪੜ੍ਹਦਾ ਹਾਂ। ਮੈਂ ਅੱਜ ਤੁਹਾਨੂੰ ਵਿਸਥਾਪਨ ਕਿਰਿਆ ਬਾਰੇ ਦੱਸਣ ਜਾ ਰਿਹਾ ਹਾਂ। ਇਸ ਕਿਰਿਆ ਵਾਸਤੇ ਮੈਂ ਕਾਪਰ ਸਲਫੇਟ ਲਿਆ ਹੈ, ਲੋਹੇ ਦੇ ਕਿੱਲ ਲਏ ਹਨ, ਪਰਖ ਨਲੀਆਂ ਲਈਆਂ ਹਨ। ਇਹਨਾਂ ਪਰਖ ਨਲੀਆਂ ਨੂੰ ਮੈਂ A ਅਤੇ B mark ਕਰ ਲਿਆ ਹੈ ਅਤੇ A ਅਤੇ B mark ਕਰਨ ਤੋਂ ਬਾਅਦ ਮੈਂ ਇਹਨਾਂ ਪਰਖ ਨਲੀਆਂ ਵਿੱਚ ਕਾਪਰ ਸਲਫੇਟ ਦਾ ਘੋਲ ਪਾ ਦਿੱਤਾ ਹੈ। ਕਾਪਰ ਸਲਫੇਟ ਦਾ ਘੋਲ ਪਾਉਣ ਤੋਂ ਬਾਅਦ ਮੈਂ ਇੱਕ ਧਾਗੇ ਦੀ ਮਦਦ ਨਾਲ ਲੋਹੇ ਦੇ ਕਿੱਲ ਨੂੰ ਇਸ ਵਿੱਚ ਲਟਕਾ ਦੇਵਾਂਗਾ। ਲੋਹੇ ਦੇ ਕਿੱਲ ਲਟਕਾਉਣ ਤੋਂ ਬਾਅਦ ਤੁਸੀਂ ਦੇਖੋਗੇ ਸਰ ਮੈਡਮ, 25-30 ਮਿੰਟਾਂ ਬਾਅਦ ਇਸ ਦਾ ਰੰਗ ਹਲਕਾ ਹਰਾ ਹੋ ਜਾਵੇਗਾ ਅਤੇ ਕਿੱਲ 'ਤੇ ਤਾਂਬੇ ਦੀ ਪਰਤ ਆ ਜਾਵੇਗੀ। ਮੈਂ ਪਹਿਲਾਂ ਹੀ ਇਹ ਕਿਰਿਆ ਤਿਆਰ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹਲਕਾ ਹਰਾ ਰੰਗ ਆਇਰਨ ਸਲਫੇਟ ਹੈ ਅਤੇ ਕਿੱਲ 'ਤੇ ਤਾਂਬੇ ਦੀ ਪਰਤ ਆ ਚੁੱਕੀ ਹੈ। ਇਸ ਕਿਰਿਆ ਨੂੰ ਵਿਸਥਾਪਨ ਕਿਰਿਆ ਕਹਿੰਦੇ ਹਨ।
ਚੱਲ।
ਗੁੱਡ ਮਾਰਨਿੰਗ ਸਰ, ਮੈਂ 10ਵੀਂ ਬੀ ਦਾ ਵਿਦਿਆਰਥੀ ਹਾਂ। ਮੈਂ ਤੁਹਾਨੂੰ ਅੱਜ ਅਵਤਲ ਦਰਪਣ ਉੱਪਰ ਬਣਦੇ ਹੋਏ ਪ੍ਰਤੀਬਿੰਬ ਬਾਰੇ ਜਾਣਕਾਰੀ ਦੱਸਣ ਜਾ ਰਿਹਾ ਹਾਂ। ਇਹ ਸਕੇਲ ਸਟੈਂਡ ਹੈ, ਜਿਸ ਉੱਪਰ ਇੱਕ ਸਕੇਲ ਲੱਗਾ ਹੁਆ ਹੈ। ਇਹ ਇੱਕ ਮਿਰਰ ਸਟੈਂਡ ਹੈ, ਜਿਸ ਉੱਪਰ ਇੱਕ ਸ਼ੀਸ਼ਾ ਲਗਾ ਰੱਖਣ ਜਾ ਰਿਹਾ ਹਾਂ। ਇਸ ਦੇ ਲਈ ਅਸੀਂ ਇੱਕ ਮੋਮਬੱਤੀ ਲਈ ਹੈ ਅਤੇ ਇੱਕ ਬੋਰਡ, ਵਾਈਟ ਪੇਪਰ ਬੋਰਡ ਲਿਆ ਹੈ। ਇਸ ਨੂੰ ਅਸੀਂ ਪਹਿਲੀ ਪ੍ਰਕਿਰਿਆ ਕੇਸ ਵਿੱਚ ਅਸੀਂ ਸੀ ਯਾਨੀ ਕਿ ਸੈਂਟਰ ਦੇ ਦੁਆਰਾ ਅਸੀਂ ਆਹ ਫੋਕਸ ਦੂਰੀ ਹੈ। ਅਸੀਂ ਇਸ ਨੂੰ ਫੋਕਸ ਉੱਪਰ ਰੱਖ ਕੇ, ਸੈਂਟਰ ਉੱਪਰ ਰੱਖ ਕੇ ਇਸ ਦੀ ਇਮੇਜ ਨੂੰ ਚੈੱਕ ਕਰਾਂਗੇ। ਇਸ ਦੀ ਇਮੇਜ ਸੀ ਅਤੇ ਐਫ ਦੇ ਵਿਚਕਾਰ ਬਣਦੀ ਹੈ ਅਤੇ ਛੋਟੀ ਬਣ ਰਹੀ ਹੈ। ਫਿਰ ਦੂਸਰੇ ਕੇਸ ਵਿੱਚ ਇਸ ਮੋਮਬੱਤੀ ਨੂੰ ਅਸੀਂ ਸੀ ਅਤੇ ਐਫ ਦੇ ਵਿਚਕਾਰ ਰੱਖਦੇ ਹਾਂ ਅਤੇ ਇਮੇਜ ਚੈੱਕ ਕਰਦੇ ਹਾਂ। ਇਸ ਦੀ ਇਮੇਜ ਸੀ ਤੋਂ ਪਿੱਛੇ ਬਣਦੀ ਹੈ ਅਤੇ ਥੋੜ੍ਹੀ ਵੱਡੀ ਬਣ ਰਹੀ ਹੈ। ਅਤੇ ਤੀਸਰੇ ਕੇਸ ਵਿੱਚ ਅਸੀਂ ਇਸ ਨੂੰ ਐਫ 'ਤੇ ਰੱਖਦੇ ਹਾਂ ਅਤੇ ਫਿਰ ਇਸ ਦੀ ਚੈੱਕ ਕਰਦੇ ਹਾਂ। ਇਸ ਦੀ ਇਮੇਜ ਸ਼ੀਸ਼ੇ ਅੰਦਰ ਬਣ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇਸ਼ਾਂਤ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਬੱਚਾ ਹਾਂ। ਇਹ ਅੱਜ ਮੇਰੀ ਅੱਜ ਦੀ ਸਾਇੰਸ ਐਕਟੀਵਿਟੀ। ਜਦੋਂ ਅਸੀਂ ਅੱਜ ਦੋ ਸਮਤਲ ਦਰਪਣ ਲਏ ਹਨ ਅਤੇ ਉਸ ਨੂੰ ਟੇਪ ਦੀ ਸਹਾਇਤਾ ਨਾਲ ਜੋੜਿਆ ਹੈ ਅਤੇ ਜਦੋਂ ਅਸੀਂ ਇਸ ਨੂੰ 90 ਡਿਗਰੀ 'ਤੇ ਰੱਖਾਂਗੇ, 90 ਡਿਗਰੀ 'ਤੇ ਰੱਖਾਂਗੇ ਤਾਂ ਤਿੰਨ ਸਮਤਲ ਦਰਪਣ ਦਿਖਾਈ ਦੇਣਗੇ, ਤਿੰਨ ਸਮਤਲ ਦਰਪਣ ਦਿਖਾਈ ਦੇਣਗੇ। ਜਦੋਂ ਅਸੀਂ ਇਸ ਨੂੰ 60 ਡਿਗਰੀ 'ਤੇ ਰੱਖਾਂਗੇ ਤਾਂ ਪੰਜ ਸਮਤਲ ਦਰਪਣ ਦਿਖਾਈ ਦੇਣਗੇ ਅਤੇ ਜਦੋਂ ਅਸੀਂ 120 ਡਿਗਰੀ 'ਤੇ ਰੱਖਾਂਗੇ ਤਾਂ ਦੋ ਹੀ ਸਮਤਲ ਦਰਪਣ ਦਿਖਾਈ ਦੇਣਗੇ। ਜਿੰਨਾ ਹੀ ਅਸੀਂ ਨੇੜੇ ਆਵਾਂਗੇ, ਸਮਤਲ ਦਰਪਣ ਵੱਧਦੇ ਜਾਣਗੇ, ਜਿੰਨਾ ਹੀ ਦੂਰ ਜਾਵਾਂਗੇ, ਸਮਤਲ ਦਰਪਣ ਘੱਟਦੇ ਜਾਣਗੇ।
ਚਲੋ।
ਗੁੱਡ ਮਾਰਨਿੰਗ ਸਰ, ਮੇਰਾ ਨਾਮ ਜਤਿਨ ਹੈ। ਮੈਂ ਨੌਵੀਂ ਏ ਕਲਾਸ ਦਾ ਵਿਦਿਆਰਥੀ ਹਾਂ। ਮੈਂ ਅੱਜ ਤੁਹਾਨੂੰ ਇੱਕ ਕਿਰਿਆ ਕਰਕੇ ਦੱਸਣ ਜਾ ਰਿਹਾ ਹਾਂ। ਮੈਂ ਸਭ ਤੋਂ ਪਹਿਲਾਂ ਇੱਕ ਚਾਰਟ ਬਣਾਇਆ ਹੈ, ਜਿਸ ਦੇ ਉੱਤੇ ਲਿਖਿਆ ਹੈ ਪਰਮਾਣੂ ਦੀ ਬਣਤਰ। ਪਰਮਾਣੂ ਦੀ ਬਣਤਰ ਇਸ ਤੱਤ, ਸਭ ਤੋਂ ਪਹਿਲਾਂ ਤੱਤ ਦੇ ਕੇਂਦਰਕ ਵਿੱਚ ਨਿਊਕਲੀਅਸ ਅਤੇ ਪ੍ਰੋਟੋਨ ਹੁੰਦੇ ਹਨ ਅਤੇ ਔਰਬਿਟਾਂ ਵਿੱਚ ਇਲੈਕਟ੍ਰੋਨ ਮੂਵ ਕਰਦੇ ਰਹਿੰਦੇ ਹਨ। ਇਹ ਸ਼ੈੱਲ ਹੁੰਦੇ ਹਨ ਕੇ, ਐਲ, ਐਮ। ਇਸ ਦੇ ਪਹਿਲੇ ਸ਼ੈੱਲ ਵਿੱਚ, ਯਾਨੀ ਕਿ ਕੇ ਦੇ ਵਿੱਚ ਦੋ ਤੋਂ ਵੱਧ ਇਲੈਕਟ੍ਰੋਨ ਨਹੀਂ ਰਹਿ ਸਕਦੇ ਅਤੇ ਐਮ ਦੇ ਵਿੱਚ ਅੱਠ ਤੋਂ ਵੱਧ ਇਲੈਕਟ੍ਰੋਨ, ਐਲ ਦੇ ਵਿੱਚ ਅੱਠ ਤੋਂ ਵੱਧ ਇਲੈਕਟ੍ਰੋਨ ਨਹੀਂ ਰਹਿ ਸਕਦੇ। ਸਭ ਤੋਂ ਪਹਿਲਾਂ ਅਸੀਂ ਹਾਈਡਰੋਜਨ ਲਿਆ ਹੈ। ਹਾਈਡਰੋਜਨ ਦੀ ਪਰਮਾਣੂ ਸੰਖਿਆ 1 ਹੈ ਅਤੇ ਇਸ ਦੇ ਪਹਿਲੇ ਔਰਬਿਟ, ਯਾਨੀ ਕਿ ਸ਼ੈੱਲ ਵਿੱਚ ਇੱਕ ਇਲੈਕਟ੍ਰੋਨ ਹੈ। ਦੂਸਰੀ ਹੀਲੀਅਮ, ਹੀਲੀਅਮ ਦੀ ਪਰਮਾਣੂ ਸੰਖਿਆ 2 ਹੈ ਅਤੇ ਇਸ ਦੇ ਸ਼ੈੱਲ ਵਿੱਚ ਦੋ ਇਲੈਕਟ੍ਰੋਨ ਹਨ। ਲਿਥੀਅਮ, ਲਿਥੀਅਮ ਦੀ ਪਰਮਾਣੂ ਸੰਖਿਆ 3 ਹੈ ਅਤੇ ਇਸ ਦੇ ਪਹਿਲੇ ਸ਼ੈੱਲ ਵਿੱਚ ਦੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੇ ਸ਼ੈੱਲ ਵਿੱਚ ਦੋ ਤੋਂ ਵੱਧ ਇਲੈਕਟ੍ਰੋਨ ਨਹੀਂ ਰਹਿ ਸਕਦੇ, ਇਸ ਲਈ ਕੇ ਸ਼ੈੱਲ ਵਿੱਚ ਦੋ ਅਤੇ ਐਲ ਸ਼ੈੱਲ ਵਿੱਚ ਇੱਕ ਇਲੈਕਟ੍ਰੋਨ ਮੂਵ ਕਰ ਰਿਹਾ ਹੈ। ਅਤੇ ਲਾਸਟ ਦੇ ਵਿੱਚ ਇਸ ਨੂੰ ਕਰਕੇ ਅਸੀਂ ਨਿਓਨ ਦੀ ਤਰਫ ਜਾਈਏ ਤਾਂ ਨਿਓਨ ਦੇ ਪਹਿਲੇ ਸ਼ੈੱਲ ਵਿੱਚ ਦੋ ਅਤੇ ਐਲ ਸ਼ੈੱਲ ਵਿੱਚ ਅੱਠ ਹਨ ਅਤੇ ਇਸ ਦੀ ਦੋਵਾਂ ਦੀ ਸੰਖਿਆ ਜੋੜ ਦੋ ਹੈ, ਕਿਉਂਕਿ ਇਹ ਦੋ ਭਰੇ ਹੋਏ ਹਨ। ਅਸੀਂ ਇਸ ਨੂੰ ਨੋਬਲ ਗੈਸ ਵੀ ਕਹਿ ਸਕਦੇ ਹਾਂ।
ਚਲੋ।
ਗੁੱਡ ਮਾਰਨਿੰਗ ਸਰ, ਮੇਰਾ ਨਾਮ ਅਮੋਸ਼ ਹੈ। ਮੈਂ ਸਰ ਨਾਈਨਥ ਕਲਾਸ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਨੂੰ ਮੈਗਨੀਸ਼ੀਅਮ ਰਿਬਨ ਦੀ ਹਵਾ ਨਾਲ ਕਿਰਿਆ ਬਾਰੇ ਦੱਸਣ ਜਾ ਰਿਹਾ ਹਾਂ। ਇਸ ਲਈ ਮੈਂ ਮੈਗਨੀਸ਼ੀਅਮ ਰਿਬਨ ਲਿਆ, ਚਿਮਟੀ ਲਈ ਹੈ ਔਰ ਮੋਮਬੱਤੀ, ਇੱਕ ਮਾਚਿਸ ਅਤੇ ਲਾਲ ਲਿਟਮਸ ਪੇਪਰ ਲਿਆ ਹੈ ਅਤੇ ਚਾਈਨਾ ਡਿਸ਼ ਲਈ ਹੈ। ਹੁਣ ਮੈਂ ਮੋਮਬੱਤੀ ਦੀ ਮਦਦ ਨਾਲ ਇਸ ਰਿਬਨ ਨੂੰ ਜਲਾਵਾਂਗਾ। ਸਰ, ਤੁਸੀਂ ਦੇਖ ਰਹੇ ਹੋ ਕਿ ਇਹ ਰਿਬਨ ਚਿੱਟੀ ਰੋਸ਼ਨੀ ਵਿੱਚ ਜਲ ਰਿਹਾ ਹੈ। ਇਸ ਦੀ ਰਾਖ ਨੂੰ ਹੁਣ ਮੈਂ ਇਸ ਚਾਈਨਾ ਡਿਸ਼ ਵਿੱਚ ਇਕੱਠਿਆ ਕਰ ਲਵਾਂਗਾ।
ਇਹ ਰਾਖ ਹੋਰ ਕੁਛ ਨਹੀਂ, ਮੈਗਨੀਸ਼ੀਅਮ ਆਕਸਾਈਡ ਹੈ। ਹੁਣ ਇਹ ਖਾਰੀ ਸੁਭਾਅ ਦਾ ਹੁੰਦਾ ਹੈ। ਇਸ ਨੂੰ ਸਿੱਧ ਕਰਨ ਲਈ ਮੈਂ ਲਾਲ ਲਿਟਮਸ ਪੇਪਰ ਲਿਆ ਹੈ। ਇਸ ਰਾਖ ਵਿੱਚ ਮੈਂ ਹੁਣ ਥੋੜ੍ਹਾ ਜਿਹਾ ਪਾਣੀ ਪਾਵਾਂਗਾ। ਜੇਕਰ ਇਹ ਪੇਪਰ ਨੀਲਾ ਹੋ ਜਾਂਦਾ ਹੈ ਤਾਂ ਇਸ ਤੋਂ ਇਹ ਸਿੱਧ ਹੋ ਜਾਊਗਾ ਕਿ ਇਹ ਖਾਰੀ ਸੁਭਾਅ ਦਾ ਹੁੰਦਾ ਹੈ। ਹੋ ਗਿਆ। ਤੁਸੀਂ ਦੇਖ ਰਹੇ ਹੋਵੋਗੇ ਕਿ ਸਰ, ਇਹ ਨੀਲੇ ਰੰਗ ਦਾ ਹੋ ਚੁੱਕਿਆ ਹੈ। ਇਸ ਦਾ ਇਹ ਸਿੱਧ ਹੁੰਦਾ ਹੈ ਕਿ ਇਹ ਖਾਰੀ ਸੁਭਾਅ ਦਾ ਹੈ। ਧੰਨਵਾਦ।
ਗੁੱਡ ਮਾਰਨਿੰਗ ਸਰ, ਮੇਰਾ ਨਾਮ ਅਨਮੋਲਦੀਪ ਸਿੰਘ ਹੈ। ਮੈਂ ਅੱਜ ਤੁਹਾਨੂੰ ਸੰਵੇਗ ਤੇ ਸੁਰੱਖਿਆ ਬਾਰੇ ਦੱਸਣ ਜਾ ਰਿਹਾ ਹਾਂ। ਇਹਦੇ ਵਿੱਚ ਅਸੀਂ ਜਿਹੜਾ ਵਰਤਣਯੋਗ ਸਮਾਨ ਇੱਕ ਬਲੂਨ, ਧਾਗਾ, ਸਟਰਾ ਤੇ ਇੱਕ ਟੇਪ ਦਾ ਯੂਜ਼ ਕੀਤਾ ਹੈ। ਸਭ ਤੋਂ ਪਹਿਲਾਂ ਅਸੀਂ ਧਾਗਾ ਲੈ ਕੇ ਸਟਰੇ ਦੇ ਵਿੱਚ ਲੰਘਾ ਕੇ ਚੇਅਰ ਦੀ ਸਹਾਇਤਾ ਨਾਲ ਦੋਨੋਂ ਪਾਸੇ ਬੰਨ੍ਹ ਦਿੱਤਾ ਹੈ। ਫਿਰ ਅਸੀਂ ਬਲੂਨ ਲੈ ਕੇ ਉਹਦੇ ਵਿੱਚ ਹਵਾ ਭਰ ਕੇ ਟੇਪ ਦੀ ਸਹਾਇਤਾ ਨਾਲ ਸਟਰਾ ਨਾਲ ਜੋੜ ਦਿੱਤਾ ਹੈ। ਸਰ, ਹੁਣ ਅਸੀਂ ਸਟਰਾ ਦੀ ਗਤੀ ਵੱਲ ਦੇਖਾਂਗੇ ਕਿ ਜਦੋਂ ਅਸੀਂ ਬਲੂਨ ਨੂੰ ਛੱਡਾਂਗੇ, ਉਦੋਂ ਅਸੀਂ ਬਲੂਨ ਦੀ ਹਵਾ ਨਿਕਲਣ ਦੀ ਗਤੀ ਅਤੇ ਗੁਬਾਰੇ ਦੀ ਗਤੀ ਦੋਵੇਂ ਉਲਟ ਹੋਣਗੇ। ਇਸ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਜਿਵੇਂ ਸਰ ਤੁਸੀਂ ਦੇਖਿਆ ਕਿ ਗੁਬਾਰੇ ਦੀ ਹਵਾ ਜਿਹੜੀ ਬੈਕ ਸਾਈਡ ਨੂੰ ਨਿਕਲ ਰਹੀ ਪਿੱਛੇ ਨੂੰ ਤੇ ਗੁਬਾਰਾ ਜਿਹੜਾ ਗਾਂਹ ਨੂੰ ਜਾ ਰਿਹਾ, ਉਹ ਕਿਉਂਕਿ ਸੰਵੇਗ ਦੇ ਸੁਰੱਖਿਆ ਦਾ ਨਿਯਮ ਸਿੱਧ ਹੋ ਗਿਆ ਹੈ ਅਤੇ ਇਹਨਾਂ ਦਾ ਕੁੱਲ ਮਿਲਾਪ ਜ਼ੀਰੋ ਹੋਵੇਗਾ। ਧੰਨਵਾਦ।
ਗੁੱਡ ਮਾਰਨਿੰਗ ਸਰ, ਮੇਰਾ ਨਾਮ ਅੰਸ਼ਪ੍ਰੀਤ ਸਿੰਘ ਹੈ। ਮੈਂ ਅੱਠਵੀਂ ਕਲਾਸ ਦਾ ਵਿਦਿਆਰਥੀ ਹਾਂ। ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ ਦੋ ਅਘੁਲਣਸ਼ੀਲ ਦਰਵਾਂ ਨੂੰ ਉਹਨਾਂ ਦੇ ਮਿਸ਼ਰਣ ਵਿੱਚੋਂ ਵੱਖ ਕਿਵੇਂ ਕਰ ਸਕਦੇ ਹਾਂ। ਅਸੀਂ ਇੱਕ ਨਿਰੇਰਕ ਕੀਫ ਲਈ ਹੈ। ਇਸ ਵਿੱਚ ਤੇਲ ਅਤੇ ਪਾਣੀ ਦਾ ਮਿਸ਼ਰਣ ਪਾਇਆ ਹੈ। ਹੁਣ ਅਸੀਂ ਇਸ ਨੂੰ ਬਿਨਾਂ ਹਿਲਾਏ ਰੱਖ ਦੇਵਾਂਗੇ। ਹੁਣ ਤੁਸੀਂ ਦੇਖੋਗੇ ਕਿ ਦੋ ਤਰਲ ਪਦਾਰਥ ਦੀਆਂ ਪਰਤਾਂ ਨੂੰ ਸਪਸ਼ਟ ਰੂਪ ਦੇ ਵਿੱਚ ਦੇਖ ਸਕਦੇ ਹੋ। ਹੁਣ ਅਸੀਂ ਇਸ ਦਾ ਸਟਾਪ ਬਾਕਰ ਖੋਲ੍ਹ ਰਹੇ ਹਾਂ ਕਿ ਬੀਕਰ ਵਿੱਚ ਸਾਰਾ ਪਾਣੀ ਜਾ ਜਾਵੇ। ਹੁਣ ਬੀਕਰ ਵਿੱਚ ਸਾਰਾ ਪਾਣੀ ਚਲਾ ਗਿਆ। ਹੁਣ ਆਪਾਂ ਸਟਾਪ ਬਾਰਕ ਨੂੰ ਬੰਦ ਕਰ ਰਹੇ ਹਾਂ। ਹੁਣ ਨਿਰੇਰਕ ਕੀਫ ਵਿੱਚ ਸਿਰਫ ਤੇਲ ਹੀ ਬਚ ਜਾਵੇਗਾ। ਹੁਣ ਅਸੀਂ ਤੇਲ ਨੂੰ ਵੀ ਬਾਹਰ ਕੱਢ ਰਹੇ ਹਾਂ।
ਇੰਨੀ ਹੈ ਨਾ, ਇੰਨੀ ਆ।
ਇਸ ਤੋਂ ਸਿੱਧ ਹੁੰਦਾ ਹੈ ਕਿ ਅਘੁਲਣਸ਼ੀਲ ਦੀਵਾਰਾਂ ਨੂੰ ਨਿਰੇਰਕ ਕੀਫ ਰਾਹੀਂ ਵੱਖ ਕੀਤਾ ਜਾ ਸਕਦਾ ਹੈ। ਧੰਨਵਾਦ।
ਮੇਰਾ ਨਾਮ ਗੁਰਸੇਵਕ ਸਿੰਘ ਹੈ। ਮੈਂ 10th B class ਦਾ ਵਿਦਿਆਰਥੀ ਹਾਂ। ਅੱਜ ਅਸੀਂ ਅਧਿਐਨ ਕਰਾਂਗੇ ਕਿ ਪ੍ਰਤੀਰੋਧ ਕਿੰਨਾ ਕਾਰਕਾਂ 'ਤੇ ਨਿਰਭਰ ਕਰਦਾ ਹੈ। ਇਸ ਵਿੱਚ ਮੈਂ ਇੱਕ ਤਾਂਬੇ ਦੀ ਤਾਰ ਲਈ ਹੈ, ਇੱਕ ਨਾਈਕਰੋਨ ਦੀ ਤਾਰ ਲਈ ਹੈ ਅਤੇ ਇੱਕ ਨਾਈਕਰੋਨ ਦੀ ਤਾਰ ਨੂੰ ਅਸੀਂ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ, ਬਲਕਿ ਉਹਦੀ ਲੰਬਾਈ ਆਪਾਂ ਵਧਾ ਦਿੱਤੀ ਹੈ। ਅਤੇ ਅਸੀਂ ਹੁਣ ਦੇਖਾਂਗੇ ਕਿ ਕਿਸ ਵਿੱਚੋਂ ਪ੍ਰਤੀਰੋਧ ਘੱਟ ਹੁੰਦਾ ਹੈ ਅਤੇ ਕਿਸ ਵਿੱਚ ਪ੍ਰਤੀਰੋਧ ਜ਼ਿਆਦਾ ਹੁੰਦਾ ਹੈ। ਸਭ ਤੋਂ ਪਹਿਲਾਂ ਪਹਿਲੇ ਸਟੈਪ 'ਚ ਅਸੀਂ ਇਹਨੂੰ ਕੋਪਰ ਦੀ ਤਾਰ ਵਿੱਚ ਦੇਖਾਂਗੇ। ਜਿਵੇਂ ਕਿ ਅਸੀਂ ਦੇਖ ਸਕਦੇ ਹਾਂ ਕਿ ਪ੍ਰਤੀਰੋਧ ਜਿਹੜਾ ਹੈ ਉਹ ਵੋਲਟ 'ਚ ਘੱਟ ਹੋ ਰਿਹਾ ਹੈ ਅਤੇ ਐਂਪੀਅਰ 'ਚ 5.8 ਆ ਰਿਹਾ ਹੈ। ਉਵੇਂ ਹੀ ਅਸੀਂ ਜਦ ਇਹਨੂੰ ਨਾਈਕਰੋਨ ਵਿੱਚ ਕਰਦੇ ਹਾਂ ਤਾਂ ਪ੍ਰਤੀਰੋਧ ਜਿਹੜਾ ਘੱਟ ਹੋਣ 'ਤੇ ਇਸ ਦਾ ਪ੍ਰਤੀਰੋਧ ਵੱਧ ਰਿਹਾ ਹੈ ਅਤੇ ਵੋਲਟ ਵੀ ਘੱਟ ਰਿਹਾ ਹੈ ਅਤੇ ਪ੍ਰਤੀਰੋਧ ਜਿਹੜਾ ਉਹ ਐਂਪੀਅਰ ਵਿੱਚੋਂ ਘੱਟ ਰਿਹਾ ਹੈ, ਬਲਕਿ ਇਸ ਵਿੱਚ ਪ੍ਰਤੀਰੋਧ ਜ਼ਿਆਦਾ ਲੱਗ ਰਿਹਾ ਹੈ। ਜਦ ਅਸੀਂ ਦੋ ਤਾਰਾਂ ਵਿੱਚ ਲੰਬਾਈ ਵਧਾਈ ਹੈ ਤਾਂ ਨਾਈਕਰੋਨ ਦਾ ਅਸੀਂ ਦੇਖਦੇ ਹਾਂ ਕਿ ਪ੍ਰਤੀਰੋਧ ਇਸ ਦਾ ਘੱਟ ਰਿਹਾ ਹੈ ਅਤੇ ਇਸ ਦਾ ਐਂਪੀਅਰ 5 ਪੁਆਇੰਟ ਆਇਆ ਹੈ। Thank you sir, ਇਹ ਮੇਰੀ ਅੱਜ ਦੀ ਕੀਤੀ।
ਚਲੋ।
ਗੁੱਡ ਮਾਰਨਿੰਗ ਸਰ, ਮੇਰਾ ਨਾਮ ਤਾਨੀਆ, ਮੈਂ 10th B ਦੀ ਵਿਦਿਆਰਥਣ ਹਾਂ। ਮੇਰੀ ਅੱਜ ਦੀ ਕਿਰਿਆ ਧੁਨੀ ਕਿਵੇਂ ਪੈਦਾ ਕੀਤੀ ਜਾਂਦੀ ਹੈ। ਲੋੜੀਂਦਾ ਸਮਾਨ: ਇੱਕ ਟੈਨਿਸ ਟੇਬਲ।
ਇੱਕ ਟੈਨਿਸ ਟੇਬਲ ਦੀ ਗੇਂਦ, ਇੱਕ ਪਤਲਾ ਧਾਗਾ, ਇੱਕ ਬੀਕਰ, ਇੱਕ ਟਿਊਨਿੰਗ ਫੋਰਕ ਅਤੇ ਇੱਕ ਰਬੜ ਪੈਡ। ਸਭ ਤੋਂ ਪਹਿਲਾਂ ਅਸੀਂ ਟਿਊਨਿੰਗ ਫੋਰਕ ਨੂੰ ਰਬੜ ਪੈਡ ਉੱਤੇ ਮਾਰ ਕੇ ਰਬੜ ਦੀ ਬੋਲ ਦੇ ਨਜ਼ਦੀਕ ਲੈ ਕੇ ਜਾਣਾ ਹੈ। ਤੁਸੀਂ ਦੇਖ ਰਹੇ ਹੋ ਕਿ ਰਬੜ ਦੀ ਬੋਲ ਟਪਕੇ ਖਾਣ ਲੱਗ ਜਾਂਦੀ ਹੈ। ਅਜਿਹਾ ਇਸ ਕਰਕੇ ਹੁੰਦਾ ਹੈ ਕਿਉਂਕਿ ਟਿਊਨਿੰਗ ਫੋਰਕ ਵਿੱਚ ਪੈਦਾ ਹੋਏ ਕੰਪਨ ਕਰਕੇ ਹੁੰਦਾ ਹੈ।
ਗਲਾਸ ਲਵਾਂਗੇ, ਉਸ ਨੂੰ ਉੱਪਰ ਤੱਕ ਪਾਣੀ ਨਾਲ ਭਰਾਂਗੇ। ਅਸੀਂ ਟਿਊਨਿੰਗ ਫੋਰਕ ਨੂੰ ਰਬੜ ਪੈਡ 'ਤੇ ਮਾਰ ਕੇ ਪਾਣੀ ਵਿੱਚ ਡੁਬੋਵਾਂਗੇ। ਅਸੀਂ ਦੇਖ ਸਕਦੇ ਹਾਂ ਕਿ ਪਾਣੀ ਵਿੱਚ ਤਰੰਗਾਂ ਪੈਦਾ ਹੋ ਰਹੀਆਂ ਹਨ। ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਕੰਪਨ ਧੁਨੀ ਕੰਪਨ ਦੁਆਰਾ ਪੈਦਾ ਕੀਤੀ ਜਾਂਦੀ ਹੈ।
ਧੁਨੀ ਕੰਪਨ ਦੁਆਰਾ।
Good morning, sir. Good morning, sir. My name is Harpreet Kaur. I read in 10th B class. ਬਗੀਚੇ ਦੀ ਮਿੱਟੀ ਦਾ pH ਪਤਾ ਕਰੋ। ਇੱਕ ਬੇਕਰ ਲਓ, ਇਸ ਵਿੱਚ ਬਗੀਚੇ ਦੀ ਮਿੱਟੀ ਪਾਓ ਅਤੇ ਘੋਲੋ। ਹੁਣ pH paper ਦੀ ਮਦਦ ਕਰੋ।
ਇਹਦਾ ਆ ਗਿਆ 7, ਉਦਾਸੀਨ ਏ। ਬਸ, thank you.
Morning sir, ਮੇਰਾ ਨਾਮ ਗੁਰਿੰਦਰ ਕੌਰ ਹੈ। I read in 10th B class in study Government Senior Secondary School. ਕਿਰਿਆ ਅਮੀਬੇ ਦੇ ਵਿੱਚ ਅਮੀਬੇ ਵਿੱਚ
ਦੋ ਖੰਡਨ ਵਿਧੀ।
ਵਿੱਚ ਦੋ ਖੰਡਨ ਵਿਧੀਆਂ ਦਾ ਅਧਿਐਨ ਕਰਨਾ ਹੈ।
ਅਮੀਬਾ ਇੱਕ ਸੈੱਲ ਜੀਵ ਹੈ ਜਿਸ ਵਿੱਚ ਅਲਿੰਗੀ ਪ੍ਰਜਨਨ ਹੁੰਦਾ ਹੈ। ਅਲਿੰਗੀ ਪ੍ਰਜਨਨ ਕਈ ਤਰੀਕਿਆਂ ਨਾਲ ਹੁੰਦਾ ਹੈ, ਜਿਵੇਂ ਦੋ ਖੰਡਨ, ਬਹੁ ਖੰਡਨ, ਬੈਂਡਿੰਗ ਆਦਿ। ਅਮੀਬਾ ਦੋ ਖੰਡਨ ਵਿਧੀ ਰਾਹੀਂ ਪ੍ਰਜਨਨ ਕਰਦਾ ਹੈ। ਇਸ ਵਿੱਚ ਅਮੀਬਾ ਦੋ ਸੈੱਲ ਦੇ ਬਰਾਬਰ ਭਾਗਾਂ ਵਿੱਚ ਟੁੱਟ ਜਾਂਦਾ ਹੈ ਅਤੇ ਦੋ ਸੰਤਾਨ ਸੈੱਲ ਬਣਾਉਂਦਾ ਹੈ।
Morning. Good morning, sir. My name is Sumanpreet Kaur. I read in 10th B class. I study in Government Senior Secondary School. ਮੇਰੀ ਅੱਜ ਦੀ ਕਿਰਿਆ ਹੈ ਤੇਜ਼ਾਬਾਂ ਅਤੇ ਖਾਰਾਂ ਦਾ ਅਧਿਐਨ ਕਰਨਾ। ਤੇਜ਼ਾਬੀ ਖੱਟੇ ਹੁੰਦੇ ਹਨ, ਖਾਰੀ ਸਵਾਦ ਵਿੱਚ ਕੌੜੇ ਹੁੰਦੇ ਹਨ, ਪਰ ਅਸੀਂ ਹਰ ਚੀਜ਼ ਨੂੰ ਚੱਖ ਕੇ ਨਹੀਂ ਵੇਖ ਸਕਦੇ, ਇਸ ਲਈ ਲਿਟਮਸ ਪੇਪਰ ਇਸ ਕੰਮ ਲਈ ਵਰਤਿਆ ਜਾਂਦਾ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਤੇਜ਼ਾਬੀ ਚੀਜ਼ਾਂ ਨੀਲੇ ਲਿਟਮਸ ਨੂੰ ਲਾਲ ਵਿੱਚ ਬਦਲ ਦਿੰਦੀਆਂ ਹਨ ਅਤੇ ਖਾਰੀ ਚੀਜ਼ਾਂ ਲਾਲ ਲਿਟਮਸ ਨੂੰ ਨੀਲੇ ਵਿੱਚ ਬਦਲ ਦਿੰਦੀਆਂ ਹਨ।
ਗੁੱਡ ਮਾਰਨਿੰਗ ਸਰ, ਮੈਂ 10ਵੀਂ ਬੀ ਕਲਾਸ ਦਾ ਵਿਦਿਆਰਥੀ ਹਾਂ। ਅੱਜ ਦੀ ਮੇਰੀ ਕਿਰਿਆ ਸਥਿਤੀ ਊਰਜਾ ਦਾ ਅਧਿਐਨ ਕਰਨਾ ਅਤੇ ਊਰਜਾ ਨੂੰ ਸਰੋਤ ਕਰਨਾ। ਅਸੀਂ ਬਾਂਸ ਦੀ ਇੱਕ ਸੋਟੀ ਲਓ ਅਤੇ ਇਸ ਵਿੱਚ ਅਤੇ ਧਨੁਸ਼ ਬਣਾਓ। ਇੱਕ ਹਲਕੀ ਸੋਟੀ ਦਾ ਤੀਰ ਬਣਾਓ।
ਤੇ ਬਾਅਦ 'ਚ ਮਹਾਭਾਰਤ। ਇਹ ਤੁਸੀਂ ਵੇਖਿਆ ਜੀ ਸਾਇੰਸ ਮੇਲੇ ਦੀਆਂ ਕੁਝ ਝਲਕੀਆਂ। ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਜੀ ਮੈਥ ਮੇਲਾ, ਪਰ ਸਾਇੰਸ ਮੇਲੇ ਦੀ ਵੀਡੀਓ ਇੱਥੇ ਖਤਮ ਆ। ਚੈਨਲ ਤੇ ਨਵੇਂ ਜੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ। ਓਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।